ਬਾਈ ਯਾਰ ਅੱਜ ਤਾਂ ਦੱਸਣਾ ਹੀ ਪੈਣਾ।
ਚੱਲ ਸੁਣ ਫਿਰ। ਕਾਲਜ ਦੇ ਸ਼ੁਰੂਆਤੀ ਦਿਨਾਂ 'ਚ ਵੀ ਅਸੀਂ ਐਵੇਂ ਕੱਲੇ ਤੇ ਅੱਡ ਅੱਡ ਸੀ ਜਿਵੇਂ ਹੁਣ ਆ। ਫਿਰ ਹੌਲੀ ਹੌਲੀ ਪਹਿਲੇ ਸਾਲ ਸਾਡੇ ਵੀ ਥੋਡੇ ਆਂਗੂ ਬੜੇ ਸੱਜਣ ਮਿੱਤਰ ਤੇ ਆੜੀ ਬਣੇ। ਸਲਾਹ ਮਸ਼ਵਰਿਆਂ ਨੂੰ ਫੋਨ 'ਚ ਇੱਕ ਗਰੁੱਪ ਬਣਾਇਆ। ਘਰੋਂ ਸਲਾਹਾਂ ਕਰਕੇ ਇਕੱਠੇ ਕਾਲਜ ਆਉਂਦੇ। ਗੇਟ ਵੜਦੇ ਹੀ ਫੋਨ ਤੇ ਇੱਕੋ ਸਵਾਲ,
ਕਿੱਥੇ ਐ?
ਆ ਗਿਆ ਆ ਗਿਆ ਬਸ ਗੇਟ ਤੇ।
ਚੱਲ ਆਜਾ, ਅਸੀਂ ਅਠਾਰਾਂ ਨੰਬਰ ਖੜੇ ਆ।
ਆਉਣ ਸਾਰ ਪਹਿਲਾਂ,
ਓਏ ਯਾਰ ਇਹਦਾ ਨਾ ਬਾਥਰੂਮ ਸੈੱਟ ਆ ਯਾਰ, ਸਵੇਰੇ ਹੀ ਆਉਂਦੇ ਹੀ ਲੱਗ ਜੂਗਾ। ਬੱਸ ਕਰ ਯਾਰ, ਆਜਾ।
ਪੀ ਆਰ ਟੀ ਸੀ ਨੇ ਵਿਗਾੜੀ ਹਾਲਤ ਸਵਾਰ ਕੇ।
ਅੱਛਾ ਫੇਰ ਜਾਂਦੇ ਸੀ ਹੈਂ ਕਲਾਸ ਨੂੰ?
ਨਾ ਨਾ, ਕਲਾਸ ਕਿੱਥੇ, ਲੈ ਉਹ ਵੀ ਸੁਣ ਲਾ।
ਹਾਂ।
ਚੱਲ ਮੈਂ ਆਇਆ ਮੜਿਆ।
ਉਹ ਕਿੱਧਰ
ਐਮ ਐਸ ਟੀ ਆ ਕਰਲੀਏ ਕੁਛ ਪਤਾ, ਇੱਕ ਵੀ ਕਲਾਸ
ਓ ਯਾਰ ਇੱਕ ਦੇਣਾ ਜਰੂਰੀ ਹੁੰਦਾ, ਸੋਮਵਾਰ ਤੋਂ ਲਾਵਾਂ ਕਲਾਸਾਂ।
ਤਿੰਨ ਸਾਲ ਗੁਜ਼ਰ ਗਏ, ਉਹ ਸੋਮਵਾਰ ਅੱਜ ਤੱਕ ਨਹੀਂ ਆਇਆ। ਤੇ ਆ ਪਾਰਕ, ਤੈਥੋਂ ਵੱਧ ਭੁੱਖਾ ਇੱਕ ਅੱਧੀ ਕਲਾਸ ਨਹੀਂ, ਸਾਡੇ ਕਈ ਕਈ ਸਮੈਸਟਰ ਖਾ ਕੇ ਅਜੇ ਵੀ ਨਹੀਂ ਰੱਜਿਆ।